ਮਿੱਤਰੋ, ਆਪਣੇ ਵੀਰ ਭਰਾਵਾਂ ਦੇ ਕੋਲ ਆਹ ਵਿਸ਼ੇਰੀ ਸੇਲ ਹੈਗੀ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ। ਤੇ ਬਹੁਤ ਸੋਹਣੀ ਵਿਸ਼ੇਰੀ ਆ ਮੇਰੇ ਵੀਰ ਭਰਾਵੋ, ਤੇ ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ। 63 64 ਇੰਚ ਦੀ ਵਧੀਆ ਘੋੜੀ ਬਣੂਗੀ ਤੇ ਬਹੁਤ ਚੰਗੇ ਘੋੜੇ ਦੀ ਬੱਚੀ ਆ। ਤੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ ਡਿਟੇਲ ਬਾਰੇ ਤੇ ਰੇਟ ਵੀ ਦੱਸਾਂਗੇ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ ਜੀ ਆਪਾਂ। ਤੇ 14.5 ਮਹੀਨੇ ਉਮਰ ਹੈ ਵਿਸ਼ੇਰੀ ਦੀ, 59 ਇੰਚ ਹਾਈਟ ਹੈਗੀ ਤੇ ਲੱਕੜ ਵਾਲੇ ਪ੍ਰਤਾਪ ਘੋੜੇ ਦੀ ਬੱਚੀ ਆ ਤੇ 68 ਇੰਚ ਹਾਈਟ ਹੈ ਘੋੜੇ ਦੀ। ਤੇ ਸਮੁੰਦਰ ਘੋੜੇ ਦੀ ਪੋਤੀ ਹੈ ਜੀ ਤੇ 63 64 ਇੰਚ ਦੀ ਵਧੀਆ ਘੋੜੀ ਬਣੂ ਮੇਰੇ ਵੀਰ ਭਰਾਵੋ। ਬਾਡੀ ਬਣਤਰ ਵੀ ਬਹੁਤ ਸੋਹਣਾ। ਤੇ ਇਹਦੀ ਮਾਂ ਨੀਲੀ ਚੰਬੀ ਆ ਤੇ ਇਹਦੀ ਮਾਂ ਨੇ ਹੁਣ ਨੁਕਰਾ ਬਛੇਰਾ ਦਿੱਤਾਗਾ। ਤੇ ਇਹਦੀ ਮਾਂ ਦੀ ਹਾਈਟ ਹੈਗੀ ਹੈ ਜੀ 62 ਇੰਚ ਫੱਟੀ ਵਾਲੀ ਤੇ ਬਛੇਰੀ ਵੀ ਨੀਲੀ ਹੋ ਜੂ ਮਾਲਕ ਵੀਰ ਕਹਿੰਦੇ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 1,18,000, 1,18,000 ਮੁੱਲ ਕਰਦੇ ਆ ਬਾਈ ਹੋਰੇ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕੀਤਾ ਹੋਇਆ ਜੀ, 70277 70575, ਤੇ ਗੱਲਬਾਤ ਕਰ ਲਿਓ। ਤੇ ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਤੋਂ ਲੈ ਲਿਓ, ਤੇ ਜੇ ਕੁਝ ਨਾ ਸਮਝ ਲੱਗਿਆ ਤਾਂ ਬਾਈ ਹੋਰਾਂ ਤੋਂ ਪੁੱਛ ਲਿਓ। ਤੇ ਕਰ ਦਿਓ ਵੀਡੀਓ ਨੂੰ ਦੱਬ ਕੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ। ਤੇ ਜੇ ਤੁਸੀਂ ਆਪਣੇ ਚੈਨਲ ਤੇ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ 80548 20340 ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਵੀਡੀਓ ਕਰਵਾ ਸਕਦੇ ਹੋ। ਕਿਰਪਾ ਕਰਕੇ ਫੋਨ ਨਾ ਲਾਇਓ, WhatsApp ਤੇ ਫੋਟੋਆਂ ਵੀਡੀਓ ਭੇਜ ਦਿਓ। ਤੇ ਮਿਲਦੇ ਆਂ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।